ਤੁਹਾਡੇ ਵਿਚਕਾਰ ਪਹੁੰਚੇ ਨੇ ਸਰਦਾਰ ਜਸਵਿੰਦਰਪਾਲ ਸਿੰਘ, ਜਿਨ੍ਹਾਂ ਨੇ ਰੀਸੈਂਟਲੀ I S S the exam ਨਾ ਕੇਵਲ ਪਾਸ ਕੀਤਾ ਹੈ, ਸਗੋਂ ਪੂਰੇ ਪੰਜਾਬ ਦਾ ਮਾਣ ਵਧਾਇਆ ਹੈ, ਭਾਰਤ ਭਰ ਵਿੱਚੋਂ ਚੌਥਾ ਰੈਂਕ ਲੈ ਕੇ। ਸਾਡੇ ਲਈ ਬਹੁਤ ਵੱਡੇ ਮਾਣ ਦੀ ਗੱਲ ਹੈ। ਪਹਿਲਾਂ ਤਾਂ ਉਹਨਾਂ ਨੇ ਆਪਣਾ ਬਚਪਨ ਇਸ ਸਕੂਲ 'ਚ ਗੁਜ਼ਾਰਿਆ ਹੈ।
ਨਰਸਰੀ ਤੋਂ ਲੈ ਕੇ ਬਾਰ੍ਹਵੀਂ ਤੱਕ ਚੌਦਾਂ ਸਾਲ, ਸ਼ਾਇਦ ਪੰਦਰਾਂ ਨਾ ਹੋਣ, ਚੌਦਾਂ ਤਾਂ ਹੈ ਹੀ ਹੈ, ਚੌਦਾਂ ਸਾਲ ਨੇ ਜਿਹੜੇ ਇਸ ਸਕੂਲ ਦੇ ਵਿੱਚ ਉਹਨਾਂ ਨੇ ਗੁਜ਼ਾਰੇ ਨੇ। ਇਸ ਲਈ ਸਾਨੂੰ ਉਹਨਾਂ 'ਤੇ, ਉਹਨਾਂ ਦੀ ਪ੍ਰਾਪਤੀ 'ਤੇ ਬਹੁਤ ਵੱਡਾ ਮਾਣ ਹੈ। ਦੂਸਰਾ, ਉਹ ਪਿੰਡ ਮੁਜ਼ਾਫਤ ਦੇ ਵਾਸੀ ਨੇ, ਇਹ ਸਾਡੇ ਲਈ ਹੋਰ ਇਸ ਤੋਂ ਵੱਡਾ ਮਾਣ ਹੈ। ਤੀਸਰਾ, ਉਹਨਾਂ ਨੇ ਪੰਜਾਬ ਦੇ ਵਿੱਚੋਂ ਚੌ ਪੰਜਾਬ ਦੇ ਵਿੱਚੋਂ ਉਹਨਾਂ ਨੇ ਪੰਜਾਬ ਦਾ ਮਾਣ ਵਧਾਇਆ ਹੈ ਭਾਰਤ ਵਿੱਚੋਂ ਚੌਥਾ ਰੈਂਕ ਲੈ ਕੇ। ਉਹਨਾਂ ਦੀ as I S S appointment ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਉਹ ਆਪਣੇ ਸਕੂਲ 'ਚ ਪਹੁੰਚੇ ਨੇ, ਤਾਂ ਇੱਥੋਂ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਆਪਣੇ ਸਕੂਲ ਨਾਲ ਕਿੰਨਾ ਪਿਆਰ ਹੈ। ਸਰਦਾਰ ਜਗਜੀਵਨ ਸਿੰਘ ਜੀ। ਸਕੂਲ ਵਿੱਚ ਮਿਸ ਜਸਲੀਨ ਕੌਰ ਨੇ ਜੁਆਇਨ ਕੀਤਾ ਹੈ ਐਜ਼ ਅ ਸਪੋਰਟਸ ਇੰਸਟਰਕਟਰ, ਤਾਂ ਸਕੂਲ ਦੇ ਵਿੱਚ ਕਈ ਸਪੋਰਟਸ ਨੇ ਜਿਹੜੀਆਂ ਉਹ ਸਟਾਰਟ ਹੋਣੀਆਂ ਨੇ, ਉਹਦੇ ਸੰਬੰਧ ਵਿੱਚ ਅੱਜ ਡੀ ਐਸ ਓ ਸਾਹਿਬ ਤੁਹਾਡੇ ਸਕੂਲ ਵਿੱਚ ਆਏ ਨੇ ਅਤੇ ਨਾਲ ਹੀ ਇੱਕ ਇਹ ਕੋਇਨਸੀਡੈਂਸ ਬਣਿਆ ਹੈ ਕਿ ਜਸਵਿੰਦਰਪਾਲ ਸਿੰਘ ਜੀ ਵੀ ਤੁਹਾਡੇ ਕੋਲ ਅੱਜ ਪਹੁੰਚੇ ਨੇ। ਮੈਂ ਡੀ ਐਸ ਓ ਸਾਹਿਬ ਨੂੰ ਦੱਸਣਾ ਚਾਹਾਂਗਾ ਕਿ ਇਹ ਸਾਡੇ ਸਕੂਲ ਦੇ ਸਟੂਡੈਂਟ ਨੇ, ਨਰਸਰੀ ਤੋਂ ਪਲੱਸ ਟੂ ਸਾਡੇ ਕੋਲ ਪੜ੍ਹੇ ਨੇ ਇਹ, ਅਤੇ ਇਹਨਾਂ ਨੇ ਯੂ ਪੀ ਐਸ ਸੀ ਦਾ ਐਗਜ਼ਾਮ ਹੈ ਜਿਹੜਾ ਉਹ I S S officer ਬਣੇ ਨੇ। ਇਹਨਾਂ ਦਾ ਇੰਡੀਆ ਵਿੱਚੋਂ ਫੋਰਥ ਰੈਂਕ ਹੈ ਜੀ। ਜਿੰਨੀਆਂ ਵੀ ਨੇ ਉਹਦੇ ਵਿੱਚ ਤੁਹਾਨੂੰ ਅਫਸਰ ਲਾਇਆ ਜਾਂਦਾ ਹੈ। ਜਿੰਨੇ ਸਾਡੇ ਡੀ ਸੀ ਲੱਗਦੇ ਨੇ ਜ਼ਿਲ੍ਹਿਆਂ ਦੇ, ਉਹ ਸਾਰੇ U P S C exam clear ਕਰਕੇ ਆਉਂਦੇ ਨੇ। ਤਾਂ ਯੂ ਪੀ ਐਸ ਸੀ ਦੀਆਂ ਵੱਖਰੀਆਂ ਵੱਖਰੀਆਂ ਬ੍ਰਾਂਚਿਸ ਨੇ, ਜਿਸ ਤਰ੍ਹਾਂ ਕਿ ਆਈ ਏ ਐਸ ਹੈ, ਤੁਸੀਂ ਆਈ ਏ ਐਸ ਸਭ ਨੇ ਸੁਣਿਆ ਹੋਣਾ ਹੈ। I P S Indian Police Services, ਜਦੋਂ ਕੋਈ ਪੁਲਿਸ ਦਾ ਅਫਸਰ ਲੱਗਦਾ ਹੈ ਉਹਨੂੰ ਉਹ ਐਗਜ਼ਾਮ ਕਰਨਾ ਪੈਂਦਾ ਹੈ। ਇਹਨਾਂ ਨੇ I I S S ਕੀਤਾ ਹੈ, ਇੰਡੀਅਨ ਸਟੈਟਿਸਟੀਕਲ ਸਰਵਿਸਿਜ਼। ਤਾਂ ਇਹਨਾਂ ਦੀ ਜਿਹੜੀ ਅਪੁਆਇੰਟਮੈਂਟ ਹੈ ਉਹ ਕੇਂਦਰ ਸਰਕਾਰ ਦੇ ਮਹਿਕਮੇ 'ਚ ਹੋਏਗੀ, ਉੱਥੇ ਇਹਨਾਂ ਨੂੰ ਲਗਾਇਆ ਜਾਏਗਾ ਟ੍ਰੇਨਿੰਗ ਤੋਂ ਬਾਅਦ। ਤਾਂ U P S C clear ਕਰਨਾ ਹਰ ਇੱਕ ਦਾ ਇੱਕ ਸੁਪਨਾ ਹੈ, ਮਾਤਾ ਪਿਤਾ ਦਾ ਵੀ, ਬੱਚਿਆਂ ਦਾ ਵੀ। ਲੇਕਿਨ ਅਸੀਂ ਕਿਉਂ ਨਹੀਂ ਕਲੀਅਰ ਕਰ ਪਾਉਂਦੇ, ਕੀ ਦਿੱਕਤਾਂ ਆਉਂਦੀਆਂ ਨੇ, ਤੁਹਾਡੇ ਮਨ ਦੇ ਵਿੱਚ ਕੁਛ ਡਾਊਟਸ ਹੋਣਗੇ। ਕਈ ਵਾਰ ਕਈ ਤਾਂ ਅਸੀਂ ਕਈ ਬੱਚੇ ਤਾਂ ਇਸੇ ਕਰਕੇ ਕਲੀਅਰ ਨਹੀਂ ਕਰ ਪਾਉਂਦੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਰਸਤਾ ਕਿਹੜਾ ਜਾਣਾ ਹੈ। ਤੁਹਾਨੂੰ ਅਕਸਰ ਮੈਂ ਇਹ ਉਦਾਹਰਣ ਕਲਾਸ ਵਿੱਚ ਦਿੰਦਾ ਹੁੰਦਾ ਕਿ ਜੇ ਤੁਸੀਂ ਰੋਪੜ ਜਾਣਾ ਹੈ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਰੋਪੜ ਨੂੰ ਰਾਹ ਕਿਹੜਾ ਜਾਂਦਾ ਹੈ।
ਚਮਕੌਰ ਸਾਹਿਬ ਜਾਣਾ ਹੈ ਤਾਂ ਚਮਕੌਰ ਸਾਹਿਬ ਦਾ ਰਾਹ ਪਤਾ ਹੋਣਾ ਚਾਹੀਦਾ। ਜੇ ਅਸੀਂ ਮਿੱਥ ਤਾਂ ਲਿਆ ਕਿ U P S C exam ਦੇਣਾ ਹੈ, ਰਸਤੇ ਦਾ ਪਤਾ ਨਹੀਂ ਹੈ, ਤਾਂ ਅਸੀਂ ਪਹੁੰਚ ਨਹੀਂ ਪਾਵਾਂਗੇ। ਸੋ ਜਸਵਿੰਦਰਪਾਲ ਜੀ ਹੁਣ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਜਸਵਿੰਦਰਪਾਲ ਜੀ।
ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Indian Statistical Services, I S S. How many of you know about I S S? Raise your hands. ਨਾਮ ਜਿਸ ਕਿਸ ਕਿਸੇ ਨੇ ਜੇ ਨਾਮ ਵੀ ਸੁਣਿਆ ਤਾਂ ਦੱਸਿਓ। This is the first problem. U P S C, Union Public Service Commission, ਬਹੁਤ ਸਾਰੇ ਐਗਜ਼ਾਮਸ ਜੋ ਹੈ ਸੈਂਟਰਲ ਗਵਰਨਮੈਂਟ ਦੇ ਆਰਗੇਨਾਈਜ਼ ਕਰਵਾਉਂਦਾ ਹੈ। I S S, Indian Statistical Services, I E S, Indian Economic Services, Indian Engineering Services, Indian Forest Services, I A S, Indian Administrative Services, Indian Police Services. ਹੁਣ ਹਰ ਇੱਕ ਬੱਚੇ ਦਾ ਆਪਣਾ ਆਪਣਾ ਸਬਜੈਕਟ ਦਾ ਇੰਟਰਸਟ ਹੈ, ਰਾਈਟ? ਯੈਸ ਔਰ ਨੋ? ਜੇ ਤੁਸੀਂ ਆਪਣੇ ਇੰਟਰਸਟ ਦਾ ਕੰਮ ਕਰੋਗੇ, ਰਾਈਟ, ਤਾਂ ਤੁਸੀਂ ਉਹ ਜ਼ਿਆਦਾ ਬੈਟਰ ਕਰ ਸਕਦੇ, ਰਾਈਟ? ਓਕੇ, ਸੋ ਸਕੂਲ ਵਿੱਚ ਮੈਂ ਐਲ ਕੇ ਜੀ ਤੋਂ ਪੜ੍ਹਿਆ। ਐਲ ਕੇ ਜੀ ਤੋਂ ਲੈ ਕੇ ਪਲੱਸ ਟੂ ਤੱਕ ਸਾਰੀ ਸਕੂਲਿੰਗ ਮੇਰੀ ਹਿਮਾਲਿਆ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਤੋਂ ਹੋਈ। ਮੈਂ ਹਾਊਸ ਕੈਪਟਨ ਵੀ ਰਿਹਾ ਸਕੂਲ 'ਚ। ਸਕੂਲ 'ਚ ਅਸੀਂ I think ਸਾਰਾ ਦਿਨ ਸਕੂਲ 'ਚ ਹੀ ਰਹਿੰਦੇ ਸੀ, ਪੰਜ ਸੱਤ ਵਜੇ ਤੱਕ ਸਾਡਾ ਯੂਜ਼ੁਅਲੀ ਜਿਵੇਂ ਉਹ ਟਾਈਮ ਆਪਣਾ ਹੁੰਦਾ। ਤੇ ਜੋ ਡਿਸਿਪਲਿਨ ਆਪਾਂ ਸਕੂਲ 'ਚ ਸਿੱਖਦੇ ਹਾਂ, ਉਹ ਅੱਗੇ ਕੰਮ ਆਉਂਦਾ। ਉਰੇ ਤੁਹਾਨੂੰ ਲੱਗਦਾ ਕਿ ਚੀਜ਼ ਸਾਡੇ ਤੇ ਫੋਰਸ ਹੋ ਰਹੀ ਹੈ, ਠੀਕ? ਜਦੋਂ ਤੁਸੀਂ ਸਕੂਲ ਤੋਂ ਪਾਸ ਆਊਟ ਹੋ ਜਾਣਾ, ਉਸ ਤੋਂ ਬਾਅਦ ਜੋ ਡਿਸਿਪਲਿਨ ਹੈ, ਉਹ ਡਿਸਿਪਲਿਨ ਨਹੀਂ, ਸੈਲਫ ਡਿਸਿਪਲਿਨ 'ਚ ਬਦਲ ਜਾਏਗਾ। ਤੁਹਾਨੂੰ ਸੈਲਫ ਡਿਸਿਪਲਿਨ ਦੀ ਜ਼ਰੂਰਤ ਪਏਗੀ ਉੱਥੇ ਜਾ ਕੇ। ਮਤਲਬ ਪਲੱਸ ਟੂ ਕਰਨ ਤੋਂ ਬਾਅਦ ਤੁਹਾਨੂੰ ਆਪਣੇ ਆਪ ਡਿਸਿਪਲਿਨ ਜੋ ਹੈ ਤੁਹਾਡੇ ਅੰਦਰ ਆਉਣਾ ਚਾਹੀਦਾ, ਕਿਉਂਕਿ ਉੱਥੇ ਤੁਸੀਂ ਪੜ੍ਹੋਗੇ ਤਾਂ ਤੁਹਾਡਾ ਫਾਇਦਾ ਹੈ, ਕਿਸੇ ਹੋਰ ਦਾ ਫਾਇਦਾ ਨਹੀਂ। ਤੁਸੀਂ ਮਿਹਨਤ ਕਰਨੀ ਹੈ, ਤੁਹਾਡਾ ਫਾਇਦਾ ਹੈ, ਕਿਸੇ ਨੂੰ ਮਤਲਬ ਨਹੀਂ, ਠੀਕ? ਓਕੇ। ਸੈਕੰਡਲੀ, ਜਿਵੇਂ ਸਕੂਲ ਦੀ ਟਾਈਮਿੰਗ ਜੋ ਹੈ ਆਪਣੀ, ਜਿਵੇਂ ਸਵੇਰੇ ਅੱਠ ਤੋਂ ਜਿਵੇਂ ਸੱਤ ਜਾਂ ਛੇ ਜੋ ਵੀ ਹੈ। ਸਿਮਿਲਰਲੀ ਯੂਨੀਵਰਸਿਟੀ ਦੀ ਟਾਈਮਿੰਗ ਜੋ ਹੈ ਆਪਣੀ, ਮੈਂ ਜਿਵੇਂ ਮੈਂ ਬੀਐਸਸੀ ਕੀਤੀ ਆਨਰਸ ਮੈਥਮੈਟਿਕਸ 'ਚ ਸ਼੍ਰੀ ਗੁਰੂ ਗ੍ਰੰਥ ਸਾਹਿਬ world university Fatehgarh Sahib, just after the plus two. Usual timing of the university is nine to five, ਠੀਕ? ਉਹਨੂੰ ਓਵਰ ਟਾਈਮ ਨਹੀਂ ਕਹਿੰਦੇ, it is a usual timing, okay? ਇਹਦੀ ਟ੍ਰੇਨਿੰਗ, ਇਹਦੀ ਆਦਤ ਸਕੂਲ ਤੋਂ ਪੈ ਚੁੱਕੀ ਹੈ, ਰਾਈਟ? ਓਕੇ, ਤਾਂ ਫਿਰ ਉੱਥੇ ਤੁਹਾਨੂੰ like you are trained with it, okay? So ਫਿਰ ਦਿੱਕਤ ਨਹੀਂ ਆਏਗੀ। ਨਹੀਂ ਤਾਂ ਕੁਝ ਬੱਚੇ ਮੈਂ ਦੇਖੇ, ਮੈਂ ਆਪਣੇ ਨਾਲ ਦੇ, ਉਹਨਾਂ ਉਹਨਾਂ ਨੂੰ ਦੋ ਦੋ ਵਜੇ ਛੁੱਟੀ ਕਰਕੇ ਘਰ ਜਾਣ ਦੀ ਆਦਤ ਸੀ ਤੇ ਉੱਥੇ ਬੋਰ ਹੋ ਜਾਂਦੇ ਸੀ। ਉੱਥੇ ਉਹਨਾਂ ਦੀ ਸਿਟਿੰਗ ਨਹੀਂ ਹੈ। ਉੱਥੇ ਅੱਧਾ ਘੰਟਾ, ਇੱਕ ਘੰਟਾ, ਹੁਣ ਇੱਥੇ ਕਿੰਨੇ ਅੱਧੇ ਘੰਟੇ ਦੇ ਲੈਕਚਰ ਹੁੰਦੇ, ਉੱਥੇ ਇੱਕ ਘੰਟੇ ਦਾ ਇੱਕ ਲੈਕਚਰ ਹੁੰਦਾ। ਕਦੇ ਕਦੇ ਦੋ ਘੰਟੇ ਦੀ ਲੈਬ ਹੁੰਦੀ, ਤਿੰਨ ਘੰਟੇ ਦੀ ਲੈਬ ਹੁੰਦੀ। ਉਨਾ ਟਾਈਮ ਬੈਠਣਾ ਉਹਨਾਂ ਵਾਸਤੇ ਔਖਾ ਹੋ ਜਾਂਦਾ, ਰਾਈਟ? ਤੁਸੀਂ ਜੇ ਕਹਿੰਦੇ ਕਿ ਹਾਂ ਨਹੀਂ, ਦਸ ਘੰਟੇ ਪੜ੍ਹਨਾ ਹੈ, ਬਾਰਾਂ ਘੰਟੇ ਪੜ੍ਹਨਾ ਹੈ, ਸੋਲਾਂ ਘੰਟੇ ਪੜ੍ਹਨਾ ਹੈ, ਬੈਠਣਾ ਪੈਣਾ ਉਹਦੇ ਲਈ। ਇੱਕ ਦਿਨ 'ਚ ਸਿਟਿੰਗ ਉਨੀ ਹੋਣੀ ਚਾਹੀਦੀ ਹੈ। ਤੁਹਾਡੀ ਆਦਤ ਹੋਣੀ ਚਾਹੀਦੀ ਹੈ ਕਿ ਤੁਸੀਂ ਬੈਠ ਸਕੋ ਪਹਿਲੀ ਗੱਲ ਤਾਂ, ਫਿਰ ਤੁਸੀਂ ਪੜ੍ਹ ਸਕੋ। ਤੁਹਾਡੀ ਕੰਸੰਟਰੇਸ਼ਨ ਪਾਵਰ ਉਨੀ ਹੋਣੀ ਚਾਹੀਦੀ ਹੈ। Am I right? Okay. ਅੱਛਾ, ਮੈਂ ਨਾਈਨ ਟੂ ਫਾਈਵ ਮੈਂ ਟਾਈਮਿੰਗ ਦੱਸੀ ਯੂਨੀਵਰਸਿਟੀ ਦੀ। ਸਾਡੇ ਲੈਕਚਰ ਯੂਜ਼ੁਅਲੀ ਖਤਮ ਹੋ ਜਾਂਦੇ ਸੀ ਢਾਈ ਤੱਕ ਤੇ ਮੈਂ ਫਿਰ ਲਾਇਬ੍ਰੇਰੀ ਪੜ੍ਹਦਾ ਸੀ। There is a library in the university, right? ਕਦੇ ਕਦੇ ਮੈਂ ਜਿਵੇਂ ਟਾਈਮ ਬਚਿਆ ਤਾਂ ਮੈਂ ਟਿਊਸ਼ਨਸ ਪੜ੍ਹਾਉਣੀਆਂ ਯੂਨੀਵਰਸਿਟੀ 'ਚ ਸ਼ਾਮ time. B S C honours agriculture ਦੇ ਬੱਚੇ ਹੁੰਦੇ ਸੀ, ਉਹਨਾਂ ਦੀਆਂ ਮੈਥ ਵਿੱਚ ਸਪਲੀਆਂ ਆ ਜਾਂਦੀਆਂ ਸੀ। ਅਸੀਂ ਪਹਿਲੀ ਪਹਿਲੇ ਸਮੈਸਟਰ 'ਚ ਅਸੀਂ ਗਏ, ਸਾਨੂੰ ਸੀਨੀਅਰਸ ਮਿਲੇ, ਸਾਨੂੰ ਸੀਨੀਅਰਸ ਕਹਿੰਦੇ ਵੀ ਸਪਲੀਆਂ ਬਹੁਤ ਆਉਂਦੀਆਂ ਸ਼ੁਰੂ ਸ਼ੁਰੂ 'ਚ। ਸਪਲੀ ਸਮਝਦੇ ਤੁਸੀਂ? ਠੀਕ ਠੀਕ। ਮੈਨੂੰ ਪਤਾ ਵੀ ਨਹੀਂ ਸੀ ਹੁੰਦਾ ਪਲੱਸ ਟੂ ਤੱਕ ਕਿ ਸਪਲੀ ਵੀ ਕੀ ਹੁੰਦੀ ਹੈ। ਇੱਕ ਸਬਜੈਕਟ ਫੇਲ ਹੋ ਜਾਂਦੇ ਆ ਤੇ ਕਹਿੰਦੇ ਵੀ ਜ਼ਿਆਦਾ ਨੰਬਰ ਨਹੀਂ ਆਉਂਦੇ। ਫਿਰ ਮੈਂ ਪੁੱਛਿਆ ਕਿ ਕਿੰਨਾ ਕੁ ਰਿਕਾਰਡ ਰਿਹਾ ਉੱਥੇ ਯੂਨੀਵਰਸਿਟੀ ਦਾ, ਤਾਂ ਕਹਿੰਦੇ ਵੀ ਹਾਂ, ਅੱਠ ਸੀ ਜੀ ਪੀ ਏ, ਅੱਸੀ ਪਰਸੈਂਟ ਹੈ। ਸੋ ਮੈਂ ਫਸਟ ਸਮੈਸਟਰ 'ਚ ਸਤਾਨਵੇਂ ਪਰਸੈਂਟ ਮਾਰਤੇ ਉੱਥੇ। ਸੈਕੰਡਲੀ, ਬੀਐਸਸੀ ਦੇ ਵਿੱਚ ਕੋਵਿਡ ਆਇਆ, ਕਰੋਨਾ, ਸਭ ਕੁਝ ਆਨਲਾਈਨ ਸ਼ਿਫਟ ਹੋਇਆ, ਰਾਈਟ? ਉਸ ਟਾਈਮ 'ਚ ਤੁਹਾਡੇ ਕੋਲ ਉਸ ਟਾਈਮ ਇੱਕ ਇੱਕੋ ਟਾਈਮ ਤੇ ਆਨਲਾਈਨ ਸ਼ਿਫਟ ਜਦੋਂ ਹੋ ਰਹੀ ਸੀ education, there are challenges, there were challenges in that at that time, right? ਮੈਂ ਮੈਨੂੰ ਯਾਦ ਹੈ, ਮੈਂ ਫੋਰਥ ਸਮੈਸਟਰ ਵਿੱਚ ਸੀ ਬੀਐਸਸੀ ਦੇ ਤੇ ਅਚਾਨਕ ਜੋ ਹੈ, ਮਤਲਬ ਮੈਂ ਤਾਂ ਅਪ ਡਾਊਨ ਕਰਦਾ ਸੀ ਉਸ ਟਾਈਮ ਯੂਨੀਵਰਸਿਟੀ ਨੂੰ, ਤੇ ਘਰੇ ਬਹਿ ਕੇ ਨਾ ਕੋਈ ਕਲਾਸ ਹੋ ਰਹੀ, ਨਾ ਕੁਛ ਹੋ ਰਿਹਾ।
ਐਜ਼ ਯੂਜ਼ੁਅਲ, ਜਿਵੇਂ ਮੈਂ ਸਕੂਲ 'ਚ ਸੀ ਕਰਦਾ ਸੀ, ਮੈਂ ਮੈਥ ਜੋ ਵੀ ਸੀ ਆਪਣਾ, ਮੇਰਾ ਮੈਥ ਵਿੱਚ ਇੰਟਰਸਟ ਸੀ, ਮੈਂ ਪਹਿਲਾਂ ਹੀ ਕਰ ਲੈਂਦਾ ਸੀ ਕੁਐਸਚਨਸ ਤਾਂ ਐਕਸਰਸਾਈਜ਼ ਵਗੈਰਾ ਐਵੇਂ। ਉੱਥੇ ਮੈਂ ਕੋਵਿਡ ਟਾਈਮ 'ਚ ਮੈਂ ਸਿਲੇਬਸ ਤਾਂ ਕਰ ਲਿਆ ਸੀ, ਬਟ ਮੈਨੂੰ ਉਮੀਦ ਸੀ ਪੇਪਰ ਹੋਣਗੇ, ਪੇਪਰ ਹੋਏ ਨਹੀਂ। ਨੈਕਸਟ ਸਮੈਸਟਰ ਫਿਰ ਆਨਲਾਈਨ ਹੋਏ। ਉਹਦੇ ਵਿੱਚ ਇੱਕ ਸਬਜੈਕਟ ਸੀ ਨੂਮੈਰੀਕਲ ਐਨਾਲਿਸਿਸ ਕੋਵਿਡ ਦੇ ਟਾਈਮ 'ਚ, ਜੋ ਮੈਨੂੰ ਆਈਐਸਐਸ ਦੇ ਇੰਟਰਵਿਊ 'ਚ ਵੀ ਪੁੱਛਿਆ ਗਿਆ। ਮਤਲਬ ਇਹ ਪਤਾ ਨਹੀਂ ਹੁੰਦਾ ਕਿ ਕਿਸ ਟਾਈਮ ਕੋਈ ਚੀਜ਼ ਹੋਵੇ ਤੇ ਤੁਸੀਂ ਉਹਨੂੰ ਇਗਨੋਰ ਕਰ ਦਿਓ ਤੇ ਕਿੱਥੇ ਉਹ ਕੰਮ ਆ ਜਾਵੇ, ਰਾਈਟ? ਓਕੇ। ਮੇਰੀ ਐਮਐਸਸੀ ਐਮਐਸਸੀ ਸਟੈਟਿਸਟਿਕਸ ਮੈਂ ਲੋਕਡਾਊਨ ਦੇ ਟਾਈਮ 'ਚ ਹੁਣ ਮੈਂ, ਕਿਉਂਕਿ ਮੈਂ ਬੀਐਸਸੀ ਕਰ ਰਿਹਾ ਸੀ ਮੈਥਮੈਟਿਕਸ, ਤੇ ਮੈਂ ਸੋਚ ਲਿਆ ਕਿ ਮੈਂ ਲੱਭਾਂ ਕਿ ਹਾਂ ਕੀ ਕੀ ਓਪਰਚੁਨਿਟੀਜ਼ ਨੇ ਮੈਥਮੈਟਿਕਸ 'ਚ। ਮੈਨੂੰ ਮੈਂ ਬਹੁਤ ਸੁਣਿਆ ਸੀ ਕਿ ਹਾਂ ਆਈਏਐਸ ਬਣਨਾ ਹੈ, ਆਈਪੀਐਸ ਬਣਨਾ ਹੈ, ਇਹ ਚੀਜ਼ਾਂ ਹੈ। ਫਿਰ ਮੈਂ ਦੇਖਿਆ ਕਿ ਹਾਂ ਉਹਦੇ ਵਿੱਚ ਕੀ ਕੀ ਪੜ੍ਹਨਾ ਪੈਂਦਾ ਹੈ, ਕੀ ਕੀ ਸਬਜੈਕਟਸ ਨੇ। ਫਿਰ ਮੈਂ ਸੋਚਿਆ ਕਿ ਮੇਰੇ ਕੀ ਇੰਟਰਸਟ ਨੇ ਤੇ ਉਸੇ ਲੈਵਲ ਦੀ ਜੋਬ ਜੇ ਕਿਸੇ ਮੇਰੇ ਇੰਟਰਸਟ ਦੇ ਸਬਜੈਕਟ ਨਾਲ ਮਿਲ ਜਾਵੇ ਤਾਂ ਸਭ ਤੋਂ ਵਧੀਆ ਤਾਂ ਉਹੀ ਹੈ, ਰਾਈਟ? ਸਟੈਟਿਸਟਿਕਸ, ਪ੍ਰੋਬੇਬਿਲਿਟੀ, ਸਭ ਤੋਂ ਇਗਨੋਰਡ ਟਾਈਪ ਆਫ ਸਬਜੈਕਟਸ ਤੁਸੀਂ ਜੋ ਲਾਸਟ ਦੇ ਮੈਥ ਦੇ ਚੈਪਟਰਸ 'ਚ ਪੜ੍ਹਦੇ ਹੋ, that is the thing, okay? That is the base you build in school. ਤੇ ਮੈਂ ਬੀਐਸਸੀ ਵਿੱਚ ਵੀ ਇੱਕ ਸਮੈਸਟਰ ਹੀ ਸਟੈਟਸ ਪੜ੍ਹਿਆ ਤੇ ਮੈਨੂੰ ਲੱਗਿਆ ਕਿ ਹਾਂ ਇਸ ਸਬਜੈਕਟ ਨੂੰ ਥੋੜ੍ਹਾ ਹੋਰ ਐਕਸਪਲੋਰ ਕਰਨਾ ਚਾਹੀਦਾ ਹੈ। ਸਰਚ ਆਊਟ ਕੀਤਾ ਕੀ ਕੀ ਓਪਰਚੁਨਿਟੀਜ਼ ਹੈ ਇਸ ਫੀਲਡ ਦੇ ਵਿੱਚ। ਇੰਡੀਅਨ ਸਟੈਟਿਸਟੀਕਲ ਸਰਵਿਸਿਜ਼, ਯੂਪੀਐਸਸੀ ਦਾ ਪੇਪਰ ਹੁੰਦਾ ਹੈ, ਆਈਈਐਸ ਆਈਏਐਸ ਦਾ ਇੱਕ ਐਗਜ਼ਾਮ ਹੁੰਦਾ ਹੈ, ਇਕਨੋਮਿਕ ਸਰਵਿਸਿਜ਼ ਤੇ statistical services. Similarly civil services exam ਹੁੰਦਾ ਜਿਹਦੇ ਵਿੱਚ ਆਈਏਐਸ, ਆਈਪੀਐਸ ਵਾਲੀ, ਆਈਆਰਐਸ ਉਹ ਪੋਸਟ ਹੁੰਦੀਆਂ। ਮੈਡੀਕਲ ਲਈ ਵੀ ਕਾਫੀ ਓਪਰਚੁਨਿਟੀਜ਼ ਹੈ ਯੂਪੀਐਸਸੀ 'ਚ, lot of many opportunities, you have to look for them, okay? ਤੇ ਐਮਐਸਸੀ ਮੈਂ ਪੰਜਾਬ ਯੂਨੀਵਰਸਿਟੀ ਦਾ ਐਂਟਰੈਂਸ ਟੈਸਟ ਦਿੱਤਾ। ਐਮਐਸਸੀ ਸਟੈਟਿਸਟਿਕਸ ਦਾ ਐਂਟਰੈਂਸ ਟੈਸਟ ਹੁੰਦਾ ਤੇ ਉਹ ਕੁਆਲੀਫਾਈ ਕਰਕੇ ਤੁਹਾਨੂੰ ਉੱਥੇ ਐਡਮਿਸ਼ਨ ਮਿਲਦੀ ਹੈ। ਹੁਣ ਸਭ ਤੋਂ ਬੜੀ ਗੱਲ, ਜਦੋਂ ਆਪਾਂ ਸਕੂਲ 'ਚ ਪੜ੍ਹਦੇ ਆ, ਆਪਾਂ ਨੂੰ ਕਿ ਹਾਂ ਆਪਾਂ ਆਪਣੀ ਕਲਾਸ 'ਚ ਫਸਟ ਆ ਗਏ, ਪਰ ਜਦੋਂ ਤੁਸੀਂ ਬਾਹਰ ਜਾਂਦੇ ਆ, ਉੱਥੇ ਮੈਂ ਐਂਟਰੈਂਸ ਟੈਸਟ ਦੇਣ ਗਿਆ ਤੇ ਉੱਥੇ ਲੋਕ ਸਟੂਡੈਂਟਸ ਐਵੇਂ ਆਏ ਹੋਏ ਸੀ ਜਿਵੇਂ ਸਭਾ ਦੇਖਣ ਆਏ ਹੋਣ। ਇੰਨੀ ਭੀੜ ਹੁੰਦੀ ਹੈ ਉੱਥੇ, ਇੰਨਾ ਕੰਪੀਟੀਸ਼ਨ ਹੁੰਦਾ ਹੈ। ਤੇ ਸਿਲੈਕਟ ਕਿੰਨੇ ਹੁੰਦੇ ਆ? ਤੀਹ ਜਣੇ, ਚਾਲੀ ਜਣੇ ਬਸ, ਠੀਕ? It means competition ਦਾ ਜੋ ਲੈਵਲ ਅੱਗੇ ਜਾ ਕੇ ਹੈ, ਉਹਦੇ ਲਈ ਤਿਆਰ ਜੇ ਤੁਸੀਂ ਹੋਣਾ ਹੈ, ਤੁਹਾਡੀ ਸਿਟਿੰਗ ਹੋਣੀ ਚਾਹੀਦੀ, ਤੁਹਾਡਾ ਡਿਸਪਲਿਨ ਸਕੂਲ ਤੋਂ ਹੀ ਬਣਿਆ ਹੋਣਾ ਚਾਹੀਦਾ, ਕਿਉਂਕਿ ਅੱਗੇ ਜਦੋਂ ਤੁਸੀਂ ਪੜ੍ਹਨਾ ਹੈ, ਤੁਸੀਂ ਆਪਣੇ ਆਪ ਬੈਠ ਕੇ ਪੜ੍ਹਨਾ ਹੈ। ਤੁਹਾਨੂੰ ਕਿਸੇ ਨੇ ਥੋਪਣਾ ਨਹੀਂ ਕਿ ਤੁਸੀਂ ਬਹਿ ਕੇ ਦਸ ਦਸ ਘੰਟੇ ਪੜ੍ਹੋ, ਠੀਕ? Right? Yes or no? Okay.
Coming about to this M S C statistics, ਦੋ ਸਾਲ ਦੀ ਡਿਗਰੀ ਮੇਰੀ, ਤੇ ਮੋਸਟਲੀ ਜੋ ਸਟੈਟਿਸਟਿਕਸ ਦੀਆਂ ਜੋ ਚੀਜ਼ਾਂ ਐਡਵਾਂਸ ਲੈਵਲ ਤੇ ਆਪਾਂ ਪੜ੍ਹਦੇ ਆ, ਪੋਸਟ ਗ੍ਰੈਜੂਏਸ਼ਨ ਲੈਵਲ ਤੇ ਆਪਾਂ ਪੜ੍ਹਦੇ ਆ। ਇਸ ਤੋਂ ਇਲਾਵਾ ਕੁਝ ਚੀਜ਼ਾਂ ਹੁੰਦੀਆਂ, ਜਿਵੇਂ ਕੁਝ ਹੋਰ ਸਬਜੈਕਟ ਜਿਵੇਂ ਪੇਪਰ 'ਚ ਆਉਂਦੇ ਸਾਡੇ, ਤਾਂ ਸਾਡੇ ਯੂ ਪੀ ਐਸ ਸੀ ਦਾ ਜੋ I S S ਦਾ ਜੋ ਐਗਜ਼ਾਮ ਹੁੰਦਾ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਛੇ ਪੇਪਰ ਹੁੰਦੇ। ਜਨਰਲ ਇੰਗਲਿਸ਼ ਸਭ ਤੋਂ ਪਹਿਲਾ ਪੇਪਰ। ਇੰਗਲਿਸ਼ 'ਚ ਉਹ ਯੂ ਪੀ ਐਸ ਸੀ 'ਚ ਕੀ ਪੁੱਛ ਰਹੇ ਆ, ਸੁਣੋ ਮੇਰੀ ਗੱਲ, ਤੁਸੀਂ ਵੀ ਕਰ ਰਹੇ ਆ। ਐਸੇ ਰਾਈਟਿੰਗ ਸਭ ਤੋਂ ਪਹਿਲਾ ਕੁਐਸਚਨ ਤੀਹ ਨੰਬਰ ਦਾ, ਅੱਠ ਸੌ ਵਰਡ ਦਾ ਤੁਸੀਂ ਇੰਗਲਿਸ਼ 'ਚ ਐਸੇ ਲਿਖਣਾ ਹੈ। ਆਪਾਂ ਸਕੂਲ 'ਚ ਕਿਹੜੀ ਕਲਾਸ ਤੋਂ ਐਸੇ ਲਿਖਣੇ ਸ਼ੁਰੂ ਕਰਦੇ ਹਾਂ ਇੰਗਲਿਸ਼ 'ਚ? ਕਿਹੜੀ ਕਲਾਸ ਤੋਂ? ਫਸਟ ਕਲਾਸ ਤੋਂ, ਰਾਈਟ? ਬਾਰ੍ਹਵੀਂ ਤੱਕ ਲਿਖਦੇ ਐਸੇ, ਹੈ ਨਾ? ਤੇ ਤੁਹਾਡੀ ਥਿੰਕਿੰਗ ਐਬਿਲਿਟੀ ਬਿਲਡ ਹੁੰਦੀ ਹੈ ਸਕੂਲ ਤੋਂ ਹੀ, ਰਾਈਟ? ਤੇ ਜੇ ਤੁਸੀਂ ਉਹ ਚੀਜ਼ਾਂ ਸੀਰੀਅਸਲੀ ਇੱਥੋਂ ਹੀ ਕੀਤੀਆਂ ਤਾਂ, ਕਿਉਂਕਿ ਬੀਐਸਸੀ, ਐਮਐਸਸੀ ਉਹ ਸਬਜੈਕਟ ਪੜ੍ਹਾਉਂਗੇ ਜੋ ਮੇਨ ਟੈਕਨੀਕਲ ਚੀਜ਼ ਹੈ, ਮੈਥਮੈਟਿਕਸ, ਸਟੈਟਿਸਟਿਕਸ, ਉਹ 'ਚ ਇਹ ਸਕਿੱਲਸ ਜੋ ਡਿਵੈਲਪ ਹੋਣੀ ਹੈ ਸਕੂਲ ਤੋਂ ਹੀ ਹੋਣੀ ਹੈ। ਐਸੇ ਰਾਈਟਿੰਗ, ਫਿਰ précis, then work vocab and all those things. Second paper general studies, ਸੌ ਸੌ ਨੰਬਰ ਦੇ ਦੋਨੋਂ descriptive type paper. Descriptive type ਸਮਝਦੇ ਤੁਸੀਂ? ਜਿਹਦੇ ਵਿੱਚ ਲਿਖਣਾ ਹੁੰਦਾ ਹੈ। ਇੱਕ ਹੁੰਦਾ ਆਬਜੈਕਟਿਵ ਟਾਈਪ, ਜਿਹਦੇ ਵਿੱਚ ਆਪਸ਼ਨਸ ਟਿਕ ਕਰਨੀਆਂ ਹੁੰਦੀਆਂ ਬਸ, right? Okay. General studies, history, polity, geography, economy, ਇਹ ਚਾਰ ਪੋਰਸ਼ਨ ਆਉਂਦੇ, ਸੌ ਨੰਬਰ ਦਾ ਪੇਪਰ ਹੁੰਦਾ। ਤੇ ਜੇ ਮੈਂ ਦੱਸਾਂ ਤਾਂ ਮੈਂ ਕਾਫੀ ਵੀਕ ਸੀ ਐਸ ਐਸ ਟੀ 'ਚ ਸਕੂਲ ਤੋਂ, ਬਾਕੀ ਸਕੋਰ ਆ ਜਾਂਦਾ ਸੀ। ਦੇਖੋ ਇੱਥੇ ਕੀ ਹੁੰਦਾ ਹੈ, ਤੁਹਾਡੀ ਥੋੜੀ ਬੁੱਕ ਹੈ, ਉਹਦੇ ਬੁੱਕ ਦੇ ਪਿੱਛੇ ਕੁਛ ਕੁਐਸਚਨਸ ਹੈ, ਤੁਸੀਂ ਉਹ ਕੁਐਸਚਨਸ ਯਾਦ ਕਰ ਲੈਂਦੇ, ਆਨਸਰ ਯਾਦ ਕਰ ਲੈਂਦੇ, ਪੇਪਰ ਹੋ ਜਾਂਦਾ, ਨੰਬਰ ਵੀ ਆ ਜਾਂਦੇ ਆ। ਅੱਗੇ ਜਾ ਕੇ ਜੋ ਕੁਐਸਚਨਸ ਆਣੇ ਆ, ਉਹ ਜੋ ਬੁੱਕ ਦਾ ਜੋ ਚੈਪਟਰ ਹੈ ਪੂਰਾ, ਉਹਦੇ ਵਿੱਚੋਂ ਆਣੇ ਆ। ਜ਼ਰੂਰੀ ਨਹੀਂ ਜੋ ਪਿੱਛੇ ਦਿੱਤੇ ਉਹੀ ਬਣੂਗੇ, ਨਵੇਂ ਕੁਐਸਚਨ ਬਣਦੇ ਆ। Getting my point? ਤਾਂ ਉਹਦੇ ਲਈ ਜੋ ਬੇਸਿਕ ਥਿਊਰੀ ਜੋ ਹੈ ਉਹ ਤੁਸੀਂ ਚੰਗੀ ਤਰ੍ਹਾਂ ਪੜ੍ਹੀ ਹੋਵੇ, ਉਹ ਜ਼ਰੂਰੀ ਹੈ, ਠੀਕ? ਓਕੇ। ਤਾਂ ਦੋ ਪੇਪਰ ਆਊਟਸਾਈਡ ਹੁੰਦੇ ਹੈ। ਉਸ ਤੋਂ ਬਾਅਦ ਬਾਕੀ ਜੋ ਚਾਰ ਪੇਪਰ ਉਹ ਆਪਣੇ ਆਪਣੇ ਵਿਸ਼ੇ ਤੇ, ਸਟੈਟਿਸਟਿਕਸ ਤੇ। ਸਟੈਟਿਸਟਿਕਸ ਇੱਕ ਦੋ ਸੌ ਨੰਬਰ ਦਾ ਆਬਜੈਕਟਿਵ, ਸਟੈਟਿਸਟਿਕਸ ਦੋ ਆਬਜੈਕਟਿਵ, ਤਿੰਨ ਤੇ ਚਾਰ ਸਬਜੈਕਟਿਵ ਸਟੈਟਿਸਟਿਕਸ ਦੇ ਪੇਪਰ ਹੁੰਦੇ। ਜੋ ਆਪਣਾ ਮੈਥਮੈਟਿਕਸ ਦੀ ਜੋ ਅੱਗੇ ਬ੍ਰਾਂਚ ਆਉਂਦੀ ਹੈ, ਉਹਦੀ ਡਿਟੇਲ ਜੋ ਹੈ ਉਸ ਪੇਪਰ ਵਿੱਚ ਪੁੱਛੀ ਜਾਂਦੀ ਹੈ, ਠੀਕ? ਜਿਵੇਂ ਆਈਏਐਸ ਵਗੈਰਾ 'ਚ ਨੌ ਸੌ ਹਜ਼ਾਰ ਪੋਸਟਾਂ ਨਿਕਲਦੀਆਂ, ਇਹਦੇ ਵਿੱਚ ਤੀਹ ਪੋਸਟਾਂ, ਇਕੱਤੀ ਪੋਸਟਾਂ ਐਵੇਂ ਨਿਕਲਦੀਆਂ, ਪੋਸਟਾਂ ਘੱਟ ਨਿਕਲਦੀਆਂ, ਕਿਉਂਕਿ ਇਹਦੇ ਵਿੱਚ ਜੋ ਮੇਨ ਡੋਮੇਨ ਦੇ ਬੱਚੇ ਉਹ ਵੀ ਘੱਟ ਹੁੰਦੇ ਆ, ਠੀਕ? ਪੰਦਰਾਂ ਹਜ਼ਾਰ ਤੋਂ ਵੀਹ ਹਜ਼ਾਰ ਤੱਕ ਬੱਚਾ ਇਸ ਐਗਜ਼ਾਮ ਇਹ ਐਗਜ਼ਾਮ ਦਿੰਦਾ ਤੇ ਉਸ ਹਿਸਾਬ ਨਾਲ ਹੀ ਪੋਸਟਾਂ ਹੁੰਦੀਆਂ। ਤੇ ਇਹਦੀ ਪੋਸਟਿੰਗ ਸੈਂਟਰ ਗਵਰਨਮੈਂਟ ਦੀਆਂ ਮਿਨਿਸਟਰੀ 'ਚ ਹੀ ਹੁੰਦੀ ਹੈ। ਜੋ ਵੀ ਡੇਟਾ ਕਲੈਕਸ਼ਨ, ਡੇਟਾ ਐਨਾਲਿਸਿਸ ਦਾ ਜੋ ਵੀ ਕੰਮ ਹੈ, ਉਹ ਮਿਨਿਸਟਰੀਜ਼ ਵਿੱਚ ਸਟੈਟਿਸਟੀਕਲ ਆਫੀਸਰਸ ਕਰਦੇ ਆ। ਜੂਨੀਅਰ ਸਟੈਟਿਸਟੀਕਲ ਆਫੀਸਰ ਦਾ ਪੇਪਰ ਹੁੰਦਾ ਹੈ ਐਸਐਸਸੀ ਲੈਵਲ ਤੇ, ਜੋ ਸਾਡੇ ਨੀਚੇ ਕੰਮ ਕਰਦੇ ਆ।
ਐਮ ਐਸ ਸੀ ਕਰਨ ਤੋਂ ਜਸਟ ਬਾਅਦ ਮੈਂ ਪੀ ਐਚ ਡੀ ਜੁਆਇਨ ਕਰ ਲਈ ਸੀ ਆਈ I T Ropar. ਕਿਸੇ ਨੇ ਸੁਣਿਆ ਨਾਮ Indian Institute of Technology Ropar? ਆਪਣੇ ਜ਼ਿਲ੍ਹੇ 'ਚ ਹੀ ਹੈ। ਸੁਣਿਆ ਕਿਸੇ ਨੇ? Okay, good. ਕੀ ਕੰਮ ਹੁੰਦਾ ਉੱਥੇ? ਕਿਹੜੀ ਪੜ੍ਹਾਈ ਹੁੰਦੀ ਹੈ ਉੱਥੇ? Okay, good, no issue. Engineering ਲਈ ਮੇਨ ਪ੍ਰੀਮੀਅਰ ਇੰਸਟੀਚਿਊਟਸ ਜੋ ਟੌਪ ਲੈਵਲ ਦੇ ਆ ਇੰਡੀਆ ਦੇ, they are I I Ts, N I Ts, IISERs are research institutes. ਤਾਂ ਜੇ ਕਿਸੇ ਦਾ ਇੰਟਰਸਟ ਰਿਸਰਚ ਵਿੱਚ ਹੈ ਜਾਂ ਅੱਗੇ ਹਾਇਰ ਸਟੱਡੀਜ਼ ਵਿੱਚ ਹੈ, ਪੀ ਐਚ ਡੀ ਵਿੱਚ ਹੈ, ਬੀਟੈਕ ਜੇ ਕਿਸੇ ਨੇ ਕਰਨੀ ਹੈ ਬਾਰ੍ਹਵੀਂ ਤੋਂ ਬਾਅਦ, ਕੋਈ ਐਗਜ਼ਾਮ ਹੁੰਦਾ ਹੈ ਬੀਟੈਕ ਲਈ, ਆਈ ਆਈ ਟੀਜ਼ 'ਚ ਐਡਮਿਸ਼ਨ ਲੈਣੀ ਹੈ, ਐਗਜ਼ਾਮ ਦਾ ਨਾਮ ਪਤਾ ਹੈ? J E E, right, J E E Main Advance. Medical, ਜੇ ਤੁਸੀਂ ਗਵਰਨਮੈਂਟ ਮੈਡੀਕਲ ਕਾਲਜਿਸ, ਏਮਸ ਵਗੈਰਾ 'ਚ ਐਡਮਿਸ਼ਨ ਲੈਣੀ ਹੈ, NEET, right? So you must know the direction in which you want to go. ਠੀਕ। ਆਈ I T Ropar 'ਚ ਮੈਂ ਜਿਵੇਂ ਪੀ ਐਚ ਡੀ ਕਰ ਰਿਹਾ ਮੈਥਮੈਟਿਕਸ ਤੇ ਪੀ ਐਚ ਡੀ ਨਾਲ ਕਰ ਰਹੇ ਹੋ ਤੁਸੀਂ, ਤੇ ਤੁਸੀਂ ਜੇ ਅਰਨ ਕਰਨਾ ਹੈ ਉੱਥੇ ਤਾਂ ਤੁਹਾਨੂੰ ਟੀਚਿੰਗ ਅਸਿਸਟੈਂਟ ਦਾ ਕੰਮ ਵੀ ਉੱਥੇ ਕਰਨਾ ਪੈਂਦਾ ਹੈ। You you are teachers also to the BTech students. BTech ਦੇ ਸਟੂਡੈਂਟਸ ਜੋ ਲੈਵਲ ਆਈ I T 'ਚ ਲੈ ਕੇ ਆਉਂਦੇ ਆ, that is commendable. ਬਹੁਤ ਵਧੀਆ ਉਹਨਾਂ ਦਾ ਉਹਨਾਂ ਦੀ ਉਹਨਾਂ ਦੀ ਜੋ ਸੋਚਣ ਸ਼ਕਤੀ ਹੈ, ਮੈਨੂੰ ਲੱਗਦਾ ਕਿ ਹਾਂ, ਇਹ ਬੱਚੇ ਐਕਚੁਅਲੀ ਕੁਝ ਕਰਕੇ ਆਏ ਆਪਣੀ ਸਕੂਲਿੰਗ, ਜਸਟ ਜੋ ਸਕੂਲਿੰਗ ਤੋਂ ਬਾਅਦ ਉੱਥੇ ਆਉਂਦੇ ਆ। Can you guess the timings of classes in I I T? ਕਿ ਕਿੰਨੇ ਵਜੇ ਤੋਂ ਸ਼ੁਰੂ ਹੁੰਦਾ ਹੋਏਗਾ ਕਲਾਸਿਸ ਤੇ ਕਿੰਨੇ ਵਜੇ ਖਤਮ ਹੁੰਦੀਆਂ ਹੋਣਗੀਆਂ ਆਈ I T 'ਚ? Any guess? Random guesses? ਉੱਚੀ ਜੀ। ਨੋ?
ਬੋਲੋ ਹੁਣ।
ਸਵੇਰੇ ਅੱਠ ਵਜੇ ਤੋਂ ਕਲਾਸਿਸ ਸ਼ੁਰੂ ਹੋ ਜਾਂਦੀਆਂ ਉੱਥੇ, ਠੀਕ? ਕਲਾਸਿਸ ਸ਼ੁਰੂ ਹੋ ਜਾਂਦੀਆਂ, ਪਹਿਲੀ ਕਲਾਸ ਸਵੇਰੇ ਅੱਠ ਵਜੇ ਸ਼ੁਰੂ ਹੋ ਜਾਂਦੀ ਹੈ। ਆਫੀਸ਼ੀਅਲੀ ਲਾਸਟ ਕਲਾਸ ਦਾ ਐਂਡਿੰਗ ਟਾਈਮ ਹੈ ਸੱਤ ਵਜੇ ਆਫੀਸ਼ੀਅਲੀ। ਟਿਊਟੋਰੀਅਲ ਕਲਾਸ, ਮੈਂ ਆਪ ਕਲਾਸ ਛੇ ਤੋਂ ਸੱਤ ਲੈਂਦਾ ਸ਼ਾਮ ਨੂੰ ਉੱਥੇ, ਠੀਕ? ਤੇ ਫਿਰ ਵੀ ਬੱਚੇ ਕੋ ਕਰਿਕੂਲਰ ਐਕਟੀਵਿਟੀਜ਼ ਕਰਦੇ ਆ, ਹੋਰ ਕੋਰਸਿਸ ਕਦੇ ਕਦੇ ਐਕਸਟੈਂਡ ਹੋ ਜਾਂਦੇ, ਫਿਰ ਕਲਾਸਿਸ ਨੌ ਦਸ, ਕੋਈ ਟਾਈਮ ਨਹੀਂ ਹੈਗਾ, ਚੱਲਦੀਆਂ ਰਹਿੰਦੀਆਂ। ਤੇ ਆਦਤ ਕਿੱਥੋਂ ਆਣੀ ਹੈ? ਕਿੱਥੋਂ ਆਣੀ ਹੈ? ਸਕੂਲ ਤੋਂ, ਠੀਕ? ਜੋ ਤੁਹਾਡੀ ਸਿਟਿੰਗ ਹੈ, ਜੋ ਓਵਰ ਟਾਈਮ ਹੈ, ਸਾਰੀਆਂ ਚੀਜ਼ਾਂ, ਫਾਊਂਡੇਸ਼ਨ ਜੋ ਹੈ ਉਹ ਸਕੂਲ ਤੋਂ ਸਟਰੋਂਗ ਹੋਣਾ ਹੈ, ਠੀਕ? Any other question, uh, any question you want to ask right now? Just one, two questions, then we have a full session after it. Anything else you want to ask?